ਗੁੱਡੂ ਪੁੱਤ, ਵੇਖ ਤੂੰ ਬਹੁਤ ਪੜ੍ਹ ਚੁੱਕੀ ਆ, ਆਹੀ ਸਾਲ ਲਾ ਲਾ ਪੜ੍ਹਾਈ ਦਾ। ਹੁਣ ਫਿਰ ਮੈਂ ਤੇਰਾ ਵਿਆਹ ਕਰ ਦੇਣਾ। ਤੇਰੇ ਪਾਪਾ ਸਿਰ ਤੇ ਹੈ ਨਹੀਂ। ਠੀਕ ਆ, ਸਾਰਾ ਘਰ ਦਾ ਖਰਚਾ ਮੈਨੂੰ ਕਰਨਾ ਪੈਂਦਾ, ਦੇਖਭਾਲ ਸਾਰੀ ਮੈਂ ਹੀ ਕਰਨੀ। ਮੈਂ ਕੋਈ ਚੰਗਾ ਜਿਹਾ ਘਰ-ਬਾਰ ਦੇਖ ਕੇ ਮੈਂ ਤੇਰਾ ਧੀਏ ਵਿਆਹ ਕਰ ਦੂੰ।
ਠੀਕ ਹੈ ਮੰਮੀ।
ਸਤਿ ਸ੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ ਗੁੱਡੀ ਪੁੱਤ।
ਬਸ
ਹੋਰ ਤੇਰੀ ਪੜ੍ਹਾਈ ਕਿੱਦਾਂ ਚੱਲਦੀ ਆ?
ਜਾ ਪੁੱਤ, ਪਾਣੀ ਲੈ ਕੇ ਆ। ਹੋਰ ਦੱਸੋ, ਤੁਸੀਂ ਠੀਕ ਹੋ ਵੀਰ ਜੀ?
ਮੈਂ ਤਾਂ ਠੀਕ ਆ ਭਾਬੀ ਜੀ, ਪਰ 2 ਸਾਲ ਹੋ ਗਏ ਜੀਤਵੀਰ ਨੂੰ ਗਏ, ਪਰ ਜਮਾ ਯਕੀਨ ਨਹੀਂ ਹੁੰਦਾ ਵੀ ਜੀਤਵੀਰ ਸਾਡੇ ਵਿੱਚ ਨਹੀਂ ਰਿਹਾ। ਮੁੜ ਮੁੜ ਕੇ ਉਹਦੀਆਂ ਗੱਲਾਂ ਯਾਦ ਆਉਂਦੀਆਂ। ਮੈਂ ਤੇ ਜੀਤਵੀਰ ਜਦ ਨਿੱਕੇ ਹੁੰਦੇ ਇਕੱਠੇ ਖੇਡਦੇ ਸੀ ਨਾ, ਬੇਬੇ ਨੇ ਸਾਡੇ 'ਚ ਕਦੇ ਫਰਕ ਨਹੀਂ ਸੀ ਰੱਖਿਆ। ਅੱਜ ਵੀ ਜਦ ਜੀਤਵੀਰ ਨੂੰ ਯਾਦ ਕਰਦਾ ਵਾਂ ਨਾ, ਤਾਂ ਬਸ ਉਹਦੀਆਂ ਗੱਲਾਂ ਕੰਨਾਂ 'ਚ ਗੂੰਜਦੀਆਂ ਵੀ ਮੇਰੀ ਗੁੱਡੀ ਧੀ ਦਾ ਕਿਸੇ ਵਧੀਆ ਘਰ 'ਚ ਰਿਸ਼ਤਾ ਹੋ ਜਾਵੇ। ਪਰ ਤੂੰ ਫਿਕਰ ਨਾ ਕਰ ਭਾਬੀ, ਆਪਾਂ ਗੁੱਡੀ ਧੀ ਦਾ ਕਿਸੇ ਵਧੀਆ ਘਰ 'ਚ ਰਿਸ਼ਤਾ ਕਰਾਂਗੇ।
ਚਾਹੁੰਦੀ ਤਾਂ ਵੀਰੇ ਮੈਂ ਵੀ ਇਹੀ ਹਾਂ ਕਿ ਚੰਗੇ ਘਰ 'ਚ ਹੋ ਜੇ, ਪਰ ਇਹ ਕਿਵੇਂ ਕਰੂੰਗੀ ਮੈਂ? ਮੈਨੂੰ ਤਾਂ ਕੁਝ ਸਮਝ ਨਹੀਂ ਆਉਂਦੀ ਪਈ। ਪਰ ਕੀ ਕੁਝ ਕਰਾਂ, ਕਿਵੇਂ ਨਾ ਕਰਾਂ, ਸੋਚਦੀ ਤਾਂ ਮੈਂ ਵੀ ਬਹੁਤ ਕੁਝ ਹਾਂ। ਭਰਾ ਭੈਣ ਕੋਈ ਨਹੀਂ ਮੇਰੇ ਨਾਲ ਵਰਤਦਾ, ਕੋਈ ਨਹੀਂ ਮੇਰੇ ਕੋਲੇ ਆਉਂਦੇ, ਭਰਾ ਭਰਜਾਈ ਉਹ ਵੀ ਨਹੀਂ ਮੇਰੇ ਕੋਲੇ ਆਉਂਦੇ।
ਤੁਸੀਂ ਫਿਕਰ ਨਾ ਕਰੋ ਭਾਬੀ ਜੀ, ਮੈਂ ਹੈਗਾ ਨਾ। ਜੀਤਵੀਰ ਦਾ ਭਰਾ ਹਜੇ ਜਿਉਂਦਾ। ਮੈਂ ਕਰੂੰ ਆਪਣੀ ਗੁੱਡੀ ਧੀ ਦਾ ਰਿਸ਼ਤਾ ਕਿਸੇ ਵਧੀਆ ਘਰ 'ਚ। ਮੇਰੀ ਨਿਗਾਹ 'ਚ ਹੈਗਾ ਮੁੰਡਾ।
ਅੱਛਾ।
ਕੈਨੇਡਾ ਰਹਿੰਦਾ। ਮੈਂ ਕਰਦਾ ਉਹਦੇ ਨਾਲ ਗੱਲ।
ਠੀਕ ਆ ਵੀਰਾ, ਤੁਸੀਂ ਤਾਂ ਮੇਰੇ ਲਈ ਰੱਬ ਬਣ ਕੇ ਬੌੜੇ ਆ। ਜੋ ਵੀ ਕਰੋਗੇ ਚੰਗਾ ਕਰੋਗੇ। ਮੇਰਾ ਇਹ ਕੰਮ ਬਣ ਜੇ।
ਨਾ ਭਾਬੀ, ਤੂੰ ਇਹੋ ਜਿਹੀਆਂ ਗੱਲਾਂ ਕਰਕੇ ਮੈਨੂੰ ਬੇਗਾਨਾ ਨਾ ਸਮਝ। ਮੇਰੇ ਤੋਂ ਜੋ ਕੁਝ ਵੀ ਹੋਇਆ ਨਾ, ਮੈਂ ਆਪਣੀ ਗੁੱਡੀ ਧੀ ਲਈ ਜ਼ਰੂਰ ਕਰੂੰਗਾ, ਪਰ ਮੈਂ ਆਪਣੇ ਜੀਤ ਵੀਰ ਲਈ ਜ਼ਰੂਰ ਕਰੂੰਗਾ। ਆਪਣਾ ਆਪ ਵੇਚ ਕੇ ਵੀ ਆਪਣੀ ਗੁੱਡੀ ਧੀ ਨੂੰ ਚੰਗੇ ਤੋਂ ਚੰਗੇ ਘਰ 'ਚ ਵਿਆਹੂੰਗਾ।
ਠੀਕ ਆ।
ਤੂੰ ਫਿਕਰ ਨਾ ਕਰ ਭਾਬੀ। ਚੰਗਾ ਭਾਬੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸ਼ੁਕਰ ਹੈ ਰੱਬ ਦਾ, ਪਤਾ ਨਹੀਂ ਲੱਗਦਾ ਆਪਣੇ ਬਗਾਨੇ ਬਣ ਜਾਂਦੇ ਆ, ਬਗਾਨੇ ਆਪਣੇ ਬਣ ਜਾਂਦੇ ਆ। ਸ਼ੁਕਰ ਹੈ ਰੱਬਾ, ਸ਼ੁਕਰ ਹੈ ਰੱਬਾ।
ਘਰੇ ਹੀ ਹੋ ਭਾਬੀ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਬੈਠੋ।
ਬੈਠ ਬਈ ਰਾਜ। ਭਾਬੀ ਜੀ, ਮੈਂ ਉਦੋਂ ਗੱਲ ਕੀਤੀ ਸੀ ਆਪਣੀ ਗੁੱਡੀ ਧੀ ਬਾਰੇ। ਇਹੀ ਆ ਮੁੰਡਾ ਕੈਨੇਡਾ ਵਾਲਾ।
ਕਿੱਦਾਂ ਕੁੜੀ ਇਹੀ ਆ?
ਉਹ ਨਹੀਂ ਕੁੜੀ, ਇਹ ਤਾਂ ਕੁੜੀ ਦੇ ਮਦਰ ਨੇ।
ਓ ਕੁੜੀ ਦੇ ਮਦਰ। ਓ ਸਤਿ ਸ਼੍ਰੀ ਅਕਾਲ ਜੀ।
ਲੈ ਕੁੜੀ ਵੀ ਆ ਗਈ। ਹੋਰ ਗੁੱਡੀ ਪੁੱਤ ਠੀਕ ਆ? ਸਾਡੀ ਕੁੜੀ ਬਹੁਤ ਸਿਆਣੀ ਆ।
ਇਹ ਤਾਂ ਸੋਹਣੀ ਬਹੁਤ ਆ ਬਈ।
ਮੁੰਡੇ ਦੇ ਰੈਸਟੋਰੈਂਟ ਆ ਕੈਨੇਡਾ ਵਿੱਚ।
ਤੁਸੀਂ ਇੱਕ ਮਿੰਟ ਆਇਓ, ਮੇਰੀ ਗੱਲ ਸੁਣੋਗੇ ਪਲੀਜ਼?
ਹਾਂਜੀ ਭਾਬੀ ਜੀ।
ਕਿੱਦਾਂ ਮੈਨੂੰ ਇਹ ਕੁੜੀ ਪਸੰਦ ਆ।
ਉਹ ਖੜ ਜਾ, ਸਬਰ ਕਰ। ਹਾਂਜੀ ਭਾਬੀ ਜੀ, ਦੱਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦੀ ਸੀ, ਉੱਦਾਂ ਮੁੰਡੇ ਦੀ ਉਮਰ ਤਾਂ ਬਾਹਲੀ ਵੱਡੀ ਲੱਗਦੀ ਪਈ ਆ।
ਭਾਬੀ ਜੀ, ਤੁਸੀਂ ਮੁੰਡੇ ਦੀ ਉਮਰ ਨਾ ਦੇਖੋ। ਉਹ ਕੀ ਹੋਇਆ ਜੇ ਮੁੰਡਾ ਕੁੜੀ ਤੋਂ 10-15 ਸਾਲ ਵੱਡਾ? ਮੁੰਡੇ ਦਾ ਕੰਮਕਾਰ ਦੇਖੋ, ਮੁੰਡੇ ਦਾ ਕਾਰੋਬਾਰ ਦੇਖੋ। ਮੁੰਡਾ ਕੈਨੇਡਾ 'ਚ ਪੱਕਾ, ਉਹਦੇ ਆਪਣੇ ਰੈਸਟੋਰੈਂਟ ਨੇ। ਤੇ ਮੈਂ ਜੀਤ ਦਾ ਸਕਾ ਭਾਈ ਆ, ਤੁਸੀਂ ਇਹੀ ਸਮਝੋ। ਤੇ ਮੈਂ ਆਪਣੀ ਧੀ ਦਾ ਕਦੇ ਬੁਰਾ ਨਹੀਂ ਚਾਹੂੰਗਾ। ਆਪਣੀ ਧੀ ਲਈ ਆਪਾਂ ਜੋ ਕਰਾਂਗੇ ਨਾ ਭਾਬੀ ਜੀ, ਚੰਗਾ ਹੀ ਕਰਾਂਗੇ।
ਅੱਗੇ ਤੁਹਾਨੂੰ ਪਤਾ ਹੀ ਆ ਸਾਡੇ ਬਾਰੇ, ਜਿਵੇਂ ਤੁਹਾਨੂੰ ਚੰਗਾ ਲੱਗਦਾ।
ਫਿਕਰ ਨਾ ਕਰੋ ਭਾਬੀ ਜੀ, ਤੁਸੀਂ ਰੱਬ ਦਾ ਸ਼ੁਕਰ ਮਨਾਓ ਵੀ ਆਪਾਂ ਨੂੰ ਇੰਨਾ ਵਧੀਆ ਰਿਸ਼ਤਾ ਮਿਲ ਗਿਆ। ਇਹੋ ਜਿਹੇ ਰਿਸ਼ਤੇ ਰੋਜ਼-ਰੋਜ਼ ਨਹੀਂ ਮਿਲਦੇ।
ਚਲੋ ਚੰਗਾ, ਜੇ ਤੁਸੀਂ ਕੀਤਾ ਤਾਂ ਵਧੀਆ ਹੀ ਕੀਤਾ ਹੋਣਾ।
ਕੋਈ ਨਹੀਂ ਭਾਬੀ ਜੀ, ਆਓ ਆਪਾਂ ਮੁੰਡੇ ਦਾ ਮੂੰਹ ਮਿੱਠਾ ਕਰਾਈਏ।
ਉਹ ਕੀ ਗੱਲ ਹੋ ਗਈ? ਕੀ ਬਣਿਆ?
ਆ ਪੁੱਤ ਬੈਠ।
ਆਲੂ ਫੜੋ, ਮੂੰਹ ਮਿੱਠਾ ਕਰਾ ਦਿਓ।
ਸਾਡੇ ਪਿੰਡਾਂ 'ਚ ਤਾਂ ਇਹਦੇ ਨਾਲ ਹੀ ਮੂੰਹ ਮਿੱਠਾ ਕਰਾਉਂਦੇ ਆ।
ਉਹ ਇਹ ਤਾਂ ਖਾਂਦੇ ਆ।
ਲੈ ਪੁੱਤ, ਵਧਾਈਆਂ ਭਾਬੀ ਜੀ।
ਵਧਾਈਆਂ ਭਾਬੀ ਜੀ।
ਸਵਾ ਵਧਾਈਆਂ। ਪੁੱਤ, ਮੁੰਡਾ ਆਇਆ, ਤੁਸੀਂ ਬੈਠ ਕੇ ਗੱਲਾਂ ਬਾਤਾਂ ਕਰੋ, ਮੈਂ ਚਾਹ ਲੈ ਕੇ ਆਉਂਦੀ।
ਕਿੱਦਾਂ ਜੀ, ਇਹ ਤਾਂ ਇਹ ਜੀ ਸੱਚਮੁੱਚ ਦੀ ਕੁੜੀ ਆ। ਕਿੱਦਾਂ ਜੀ, ਮੈਂ ਤੁਹਾਡੇ ਨਾਲ ਵਿਆਹ ਕਰਾਉਣਾ ਮੰਗਦਾ। ਜੀ ਮੇਰਾ ਮਤਲਬ ਜੀ ਤੁਸੀਂ ਕਿੰਨਾ ਪੜ੍ਹੇ ਹੋ ਜੀ?
ਮੈਂ 12ਵੀਂ।
ਅੱਛਾ, ਤੁਸੀਂ 12ਵੀਂ ਪੜ੍ਹੇ ਹੋ। ਕਿੱਦਾਂ ਜੀ, ਤੁਸੀਂ ਫਿਰ ਕਿੱਥੇ ਘੁੰਮਣਾ ਮੰਗਦੇ ਹੋ? Canada, America, Australia?
ਨਹੀਂ, ਮੈਨੂੰ ਕੋਈ ਸ਼ੌਂਕ ਨਹੀਂ, ਬਾਕੀ ਤੁਹਾਡੀ ਮਰਜ਼ੀ।
ਤੁਹਾਡੀ ਮਰਜ਼ੀ। ਫਿਰ ਜੀ ਕਿੱਦਾਂ ਜੀ, ਉਹ ਫਿਰ ਮੈਂ ਜੀ ਫਿਰ ਜੀ ਉਹ ਫਿਰ ਨਾ ਮੈਂ ਤੁਹਾਨੂੰ ਇਹ ਗੱਲ ਦੱਸਣਾ ਮੰਗਦਾ ਕਿ ਤੁਸੀਂ ਨਾ ਮੇਰੇ ਨਾਲ ਕੌਫੀ 'ਤੇ ਚੱਲੋਗੇ ਕਿ ਕਿੱਦਾਂ?
ਕੀ ਤੁਹਾਡਾ ਮਤਲਬ?
ਮਤਲਬ ਜਾਣ ਪਛਾਣ ਹੋ ਜੂਗੀ।
ਇੱਥੇ ਬਹਿ ਕੇ ਕਰੋ ਨਾ ਜਾਣ ਪਛਾਣ।
ਉਹ ਨਹੀਂ ਨਹੀਂ, ਤੁਸੀਂ ਗਲਤ ਸਮਝ ਗਏ। ਆਪਾਂ ਕਿੱਦਾਂ ਨਾ ਆਪਾਂ ਕੈਨੇਡਾ ਘੁੰਮਿਆ ਕਰਾਂਗੇ, ਅਮੈਰੀਕਾ ਘੁੰਮਿਆ ਕਰਾਂਗੇ ਅਤੇ ਫਿਰ ਨਾ ਜਦੋਂ ਆਪਾਂ ਉੱਥੇ ਘੁੰਮਿਆ ਕਰਾਂਗੇ ਨਾ ਫਿਰ।
ਬਸ ਠੀਕ ਹੈ, ਸਤਿ ਸ਼੍ਰੀ ਅਕਾਲ, ਮੰਮੀ ਬੁਲਾ ਰਹੀ ਹੈ, ਮੈਂ ਜਾ ਰਹੀ ਹਾਂ। ਸਤਿ ਸ਼੍ਰੀ ਅਕਾਲ।
ਇਹ ਕਿੱਦਾਂ ਹੋ ਗਿਆ?
ਹੈਲੋ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ। ਹੋਰ ਗੁੱਡੂ ਪੁੱਤ ਠੀਕ ਆ? ਅੱਜ ਤੂੰ ਮਾਮੇ ਨੂੰ ਕਿੱਦਾਂ ਫੋਨ ਕਰ ਲਿਆ?
ਮਾਮਾ ਜੀ, ਮੈਂ ਤਾਂ ਤੁਹਾਨੂੰ ਹਮੇਸ਼ਾ ਯਾਦ ਕਰਦੀ ਹਾਂ, ਮੰਮੀ ਵੀ ਤੁਹਾਨੂੰ ਯਾਦ ਕਰਦੇ ਨੇ, ਪਰ ਪਤਾ ਨਹੀਂ ਕੀ ਇੱਦਾਂ ਹੋ ਜਾਂਦਾ ਕਿ ਫੋਨ ਹੀ ਨਹੀਂ ਕਰ ਪਾਉਂਦੇ ਤੁਹਾਨੂੰ।
ਕੋਈ ਨਹੀਂ ਪੁੱਤ, ਭੈਣ ਭਰਾਵਾਂ 'ਚ ਛੋਟੀ ਮੋਟੀ ਗੱਲਾਂ ਹੁੰਦੀਆਂ ਰਹਿੰਦੀਆਂ। ਅੱਛਾ, ਕੀ ਗੱਲ ਹੋਈ ਹੈ? ਠੀਕ ਹੋ?
ਮਾਮਾ ਜੀ, ਮੇਰਾ ਨਾ ਵਿਆਹ ਪੱਕਾ ਕਰਤਾ।
ਅੱਛਾ, ਬਹੁਤ ਵਧੀਆ ਗੱਲ ਆ ਤਾਂ।
ਉਹ ਵੀ NRI ਮੁੰਡੇ ਦੇ ਨਾਲ।
ਅੱਛਾ, ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈ।
ਨਹੀਂ ਮਾਮਾ ਜੀ, ਉਹ ਵਧੀਆ ਗੱਲ ਤਾਂ ਹੈ, ਪਰ ਉਹ ਮੁੰਡਾ ਮੇਰੇ ਤੋਂ 10-15 ਸਾਲ ਵੱਡਾ ਹੈ।
ਹੈਂ?
10-15 ਸਾਲ ਵੱਡਾ ਹੈ ਮੇਰੇ ਤੋਂ।
ਇਹ ਕੀ ਕਰ ਰਹੀ ਤੇਰੀ ਮਾਂ?
ਮਾਮਾ ਜੀ, ਮੈਨੂੰ ਨਹੀਂ ਪਤਾ।
ਕੋਈ ਨਹੀਂ, ਕੱਲ੍ਹ ਆਨੇ ਸਮਝਾਨੇ ਤੇਰੀ ਮਾਂ। ਠੀਕ ਆ।
ਠੀਕ ਹੈ ਮਾਮਾ ਜੀ।
ਅੱਛਾ।
ਆ ਕਿਹਦਾ ਫੋਨ ਸੀ ਪੁੱਤਰ?
ਉਹ ਨੀਲਮ ਭੈਣ ਦਾ ਫੋਨ, ਉਹਦੇ ਘਰੋਂ ਫੋਨ ਸੀਗਾ ਗੁੱਡੂ ਦਾ।
ਕੀ ਕਹਿੰਦੀ ਸੀ?
ਕਹਿੰਦੀ ਉਹ ਉਹਦਾ ਵਿਆਹ ਕਰਨ ਲੱਗੀ ਹੈ ਤੇ ਬਾਕੀ ਮੈਂ ਤੁਹਾਨੂੰ ਰਾਹ 'ਚ ਦੱਸਦਾ।
ਠੀਕ ਆ ਪੁੱਤਰ।
ਭੈਣੇ, ਅੱਜ ਤੱਕ ਜਿੰਨੀਆਂ ਵੀ ਸਾਡੀਆਂ ਮਨ ਮੁਟਾਓ ਸੀਗੇ, ਲੜਾਈਆਂ ਸੀਗੀਆਂ, ਉਹ ਵੱਖਰੀ ਗੱਲ ਆ, ਪਰ ਆਪਾਂ ਗੁੱਡੀ ਦਾ ਵਿਆਹ ਇੰਨੀ ਜਲਦੀ ਨਹੀਂ ਕਰਾਂਗੇ। ਪਹਿਲਾਂ ਦੇਖ ਪੜਤਾਲ ਕੇ ਚੰਗੀ ਤਰ੍ਹਾਂ ਜਾਂਚ ਕਰਕੇ ਦੇਖਾਂਗੇ ਸੱਚੀ NRI ਹੈਗਾ ਕਿ ਨਹੀਂ, ਕਿਤੇ ਕੋਈ ਗਲਤ ਤਾਂ ਨਹੀਂ, ਨਸ਼ੇੜੀ ਤਾਂ ਨਹੀਂ, ਜੁਆਰੀ ਤਾਂ ਨਹੀਂ, ਅਮਲੀ ਤਾਂ ਨਹੀਂ ਕਿਤੇ ਉਹ।
ਠੀਕ ਹੈ।
ਅੱਜ ਕੱਲ੍ਹ ਆ NRI ਬਣ ਕੇ ਧੋਖੇ ਕਰਦੇ ਨੇ। ਸਾਡੀ ਕੁੜੀ ਨਾਲ ਧੋਖਾ ਹੋ ਗਿਆ ਤਾਂ ਕੀ ਕਰਾਂਗੇ? ਧਿਆਨ ਰੱਖਣਾ ਆਪਾਂ, ਉਸ ਤੋਂ ਬਾਅਦ ਖਾਂਗੇ। ਵਿਆਹ ਤਾਂ ਹੋ ਹੀ ਜਾਊਗਾ, ਪਹਿਲਾਂ ਆਪਾਂ ਦੇਖੀਏ ਬੰਦਾ ਸਹੀ ਆ ਜਾਂ ਗਲਤ ਆ।
ਪੁੱਤਰ, ਤੂੰ ਕਿਸੇ ਗੱਲ ਦੀ ਫਿਕਰ ਨਹੀਂ ਕਰਨੀ, ਅਸੀਂ ਤੇਰੇ ਨਾਲ ਆ।
ਸਤਿ ਸ਼੍ਰੀ ਅਕਾਲ ਜੀ।
ਬਾਪੂ, ਇੱਥੇ ਹੀ ਰਹਿੰਦਾ ਉਹ NRI।
ਇਹੀ ਘਰ ਹੈ?
ਹੂੰ।
ਅੰਦਰ ਹੀ ਹੈ?
ਅੰਦਰ ਆ।
ਚੱਲ।
ਆਜੋ।
ਉਹ ਮੈਂ ਅਮਲੀ ਨਾਲ ਵਿਆਹ ਨਹੀਂ ਕਰਾਉਂਦੀ। ਓਏ ਅਮਲੀ ਕਿੱਦਾਂ ਬਣਦੇ ਨੀ? ਮੈਂ ਅਮਲੀ ਨਾਲ ਵਿਆਹ ਨਹੀਂ ਕਰਾਉਂਦੀ। ਓਏ ਅਮਲੀ ਕਿੱਦਾਂ ਬਣਦੇ ਨੀ?
ਉਹ ਤੂੰ ਅਮਲੀ ਆ ਕਿ NRI ਆ?
ਉਹ ਕਿੱਦਾਂ ਮੈਂ NRI ਆ, NRI ਆ, ਕੈਨੇਡਾ ਵਾਲਾ।
ਮੈਨੂੰ ਸਭ ਪਤਾ ਲੱਗ ਗਿਆ, ਤੂੰ ਕਿੱਥੇ ਤੇ ਕਿੱਦਾਂ ਰਹਿਣਾ ਤੇ ਕਿੰਨਾ NRI ਆ। ਮੈਨੂੰ ਤੇਰੇ ਵਿਚੋਲੇ ਨੇ ਸਾਰਾ ਕੁਝ ਦੱਸਤਾ।
ਉਹ ਆ ਜਾ ਯਾਰ ਰਾਜ। ਉਹ ਨਹੀਂ ਯਾਰ ਦੇਖ, ਓਏ ਮੌਸਮ ਵੀ ਖਰਾਬ ਆ, ਟਾਈਮ ਵੀ ਹੋਈ ਜਾ ਰਿਹਾ ਤੇ ਆਪਾਂ ਜਾਣਾ ਵੀ ਦੂਰ ਆ। ਯਾਰ ਅੱਜ ਤਾਂ ਮੇਰਾ ਮੂਡ ਵੀ ਹੈਗਾ।
ਅੱਛਾ, ਇਹੀ ਹੈ ਵਿਚੋਲਾ। ਸਹੀ ਮੌਕਾ ਲੱਗਦਾ, ਕੱਲਾ ਹੀ ਆ ਅੱਜ।
ਆਹੋ, ਹੁਣ ਤੇਰਾ ਰਿਸ਼ਤਾ ਕਰਾਤਾ, ਹੁਣ ਤੈਨੂੰ ਕੀ ਲੋੜ ਆ?
ਸਾਰੀ ਗੱਲਾਂ ਅੱਜ ਪਤਾ ਕਰ ਹੀ ਲੈਣੀਆਂ ਮੈਂ।
ਚੱਲ ਕੋਈ ਗੱਲ ਨਹੀਂ, ਕੱਲ ਵੀ ਦੇਖ ਲਾਂਗੇ ਤੇਰੀ ਕਿੱਦਾਂ ਦੀ ਆਉਂਦੀ ਆ। ਚੱਲ ਠੀਕ ਆ, ਦੇਖਦੇ ਆ ਕੱਲ ਨੂੰ।
ਕੀ ਗੱਲ ਹੋ ਗਈ ਬਾਈ?
ਕੁਛ ਨਹੀਂ ਯਾਰ, ਬਸ ਯਾਰ ਦੋਸਤ ਸੀਗਾ, ਆਉਣਾ ਸੀਗਾ, ਮੌਕੇ ਤੇ ਬਹਾਨਾ ਮਾਰ ਗਿਆ।
ਹੂੰ। ਹੁਣ ਤੁਸੀਂ ਇਕੱਲੇ ਹੀ ਹੋ?
ਹਾਂ, ਹੈਗਾ ਤਾਂ ਇਕੱਲਾ ਹੀ ਆ।
ਮੈਂ ਵੀ ਇਕੱਲਾ ਹੀ ਆ, ਕੋਈ ਐਸੀ ਡਰਨ ਦੀ ਗੱਲ ਨਹੀਂ, ਮੈਂ ਵੀ ਇਕੱਲਾ ਹੀ ਆ। ਆਪਾਂ ਬਹਿ ਜਾਂਦੇ ਆ, ਕੰਪਨੀ ਹੋ ਜਾਊਗੀ।
ਚਲੋ ਫਿਰ ਲੈ ਆਓ ਤੁਸੀਂ, ਮੈਂ ਅੰਦਰ ਬਿੱਲ ਦੇ ਦਿੰਦਾ।
ਕੋਈ ਨਹੀਂ, ਕੋਈ ਨਹੀਂ, ਮੈਂ ਲੈ ਕੇ ਆਉਣਾ।
ਉਹ ਹਾਂਜੀ, ਜੇ ਕੋਈ ਬਿੱਲ ਬੁੱਲ ਹੋਇਆ ਫਿਰ ਮੈਂ ਕਰ ਲੈਣਾ।
ਕੋਈ ਨਹੀਂ, ਕੋਈ ਨਹੀਂ।
ਚੱਲ ਰਾਜ ਨਹੀਂ ਤਾਂ ਇਹੀ ਬੰਦਾ ਸਹੀ, ਕੋਈ ਤਾਂ ਟੱਕਰਿਆ। ਲੈ ਵੀ ਬਾਈ, ਅੱਜ ਤਾਂ ਤੂੰ ਸਵਾਦ ਲਿਆਤਾ, ਨਹੀਂ ਤਾਂ ਐਵੇਂ ਨਾ ਮੇਰਾ ਦਿਨ ਖਰਾਬ ਹੋਣਾ ਸੀ ਉਹ ਬੰਦੇ ਦੀ ਵਜ੍ਹਾ ਨਾਲ।
ਉਹ ਕੋਈ ਨਹੀਂ, ਉਹ ਨਹੀਂ ਤਾਂ ਅਸੀਂ ਸਹੀ, ਇੱਥੇ ਕੀ ਵੱਡੀ ਗੱਲ ਆ।
ਉਹ ਤਾਂ ਹੈ।
ਪਰ ਜੋ ਵੀ ਆ ਯਾਰ, ਬੰਦੇ ਨਾ ਤੇਰੇ ਵਰਗੇ ਵਧੀਆ ਬੰਦੇ ਘੱਟ ਹੀ ਟੱਕਰਦੇ ਆ।
ਉਹ ਨਹੀਂ, ਐਸੀ ਕੋਈ ਗੱਲ ਨਹੀਂ ਹੁੰਦੀ, ਇਹ ਤਾਂ ਟਾਈਮ ਟਾਈਮ ਦੀ ਗੱਲ ਆ।
ਜਿਹੜਾ ਬੰਦਾ ਯਾਰ ਫੋਨ ਤੇ ਸੀ ਉਹ ਦੇਖ ਲਾ, ਪੁਰਾਣਾ ਯਾਰ ਦੋਸਤ ਹੋ ਕੇ ਮੌਕੇ ਤੇ ਮੁੱਕਰ ਗਿਆ, ਧੋਖਾ ਦੇ ਗਿਆ।
ਉਹ ਹੋ ਜਾਂਦਾ ਕਈ ਵਾਰੀ, ਯਾਰ ਗੱਦਾਰੀ ਕਰ ਜਾਂਦੇ ਆ। ਹਾਂ
ਉਹ ਤਾਂ ਹੈ। ਲਾ ਫਿਰ ਆਪਣਾ ਪਹਿਲਾ ਪੈਗ। ਚੀਅਰਸ। ਲੈ ਬਈ, ਹੁਣ ਮੈਨੂੰ ਇੱਕ ਗੱਲ ਦੱਸ, ਤੂੰ ਕਿਉਂ ਇਕੱਲਾ ਘੁੰਮ ਰਿਹਾ? ਬੜੀ ਟੈਨਸ਼ਨ ਜਿਹੀ ਚ ਲੱਗਦਾ ਕੋਈ।
ਯਾਰ, ਟੈਨਸ਼ਨ ਤਾਂ ਹੈਗੀ ਆ, ਘਰ ਦੇ ਦੁਖੀ ਕਰੀ ਜਾਂਦੇ, ਕਹਿੰਦੇ ਵਿਆਹ ਕਰਾ, ਵਿਆਹ ਕਰਾ, ਕੁੜੀ ਵਧੀਆ ਨਹੀਂ ਮਿਲ ਰਹੀ।
ਵਿਆਹ ਲਈ ਕੁੜੀ ਨਹੀਂ ਮਿਲਦੀ? ਉਹ ਯਾਰ ਹੱਦ ਹੋ ਗਈ, ਉਹ ਮੇਰਾ ਕੰਮ ਹੀ ਇਹੀ ਆ, ਸਹੀ ਕਰਾਈਦੇ ਆ ਆਪਾਂ।
ਹੋਰ ਕੀ ਯਾਰ। ਅੱਛਾ,
ਹੋਰ ਹੁਣ ਨਾਲ ਦੇ ਪਿੰਡ 'ਚ ਰਾਜ ਮੁੰਡਾ ਜਿਹੜਾ, ਉਹਦਾ ਵਿਆਹ ਨਹੀਂ ਸੀ ਹੁੰਦਾ ਕਈ ਸਾਲਾਂ ਤੋਂ। ਉਹ ਰਾਜ ਦਾ ਰਿਸ਼ਤਾ ਕਰਾਇਆ ਨਾਲ ਦੇ ਪਿੰਡ 'ਚ, ਉਹ ਗੁਰਪ੍ਰੀਤ ਕੁੜੀ ਨਾਲ, ਜਿਹਨੂੰ ਗੁੱਡੀ ਗੁੱਡੀ ਕਹਿੰਦੇ ਆ ਘਰੇ।
ਉਹ ਜਿਹੜੇ ਉਹ ਮੋਟਰ ਕੋਲ ਰਹਿੰਦੇ ਆ?
ਹਾਂ, ਉਹਦਾ ਰਿਸ਼ਤਾ ਮੈਂ ਹੀ ਤਾਂ ਕਰਾਇਆ, ਏਡੀ ਸੋਹਣੀ ਕੁੜੀ ਨਾਲ ਰਿਸ਼ਤਾ ਕਰਾਤਾ ਉਹਦਾ।
ਯਾਰ, ਉਹ ਤਾਂ ਕਹਿੰਦੇ ਉਹ NRI ਆ।
NRI? ਉਹ ਨਹੀਂ ਨਹੀਂ ਯਾਰ, ਉਹਨੂੰ NRI ਤਾਂ ਮੈਂ ਹੀ ਬਣਾਇਆ, ਉਹ ਤਾਂ ਕਦੇ ਚੰਡੀਗੜ੍ਹ ਨਹੀਂ ਗਿਆ।
ਦਾਰੂ ਚੱਕੀ ਯਾਰ, ਬਹਿ ਯਾਰ, ਇੱਥੇ ਬਹਿ ਜਾ ਯਾਰ।
ਅੱਜ ਤਾਂ ਬਈ ਨਜ਼ਾਰਾ ਲਿਆਤਾ ਤੂੰ।
ਲੈ ਦਾਰੂ ਪਾ।
ਦਾਰੂ ਦਾ ਪਾ ਦਿੰਦਾ, ਪਰ ਮੈਨੂੰ ਇਹ ਤਾਂ ਦੱਸ ਤੂੰ ਅੱਜ ਕਿਹੜੀ ਖੁਸ਼ੀ 'ਚ ਦਾਰੂ ਪਿਲਾ ਰਿਹਾ ਯਾਰ?
ਉਹ ਵੀ ਤੈਨੂੰ ਦੱਸਦਾ, ਖੁਸ਼ੀ ਖਾਸ਼ੀ ਤਾਂ ਕਾਹਦੀ ਆ ਯਾਰ, ਤੂੰ ਹੈਗਾ ਵਿਚੋਲਾ।
ਵਿਚੋਲਾ?
ਹਾਂ
ਅੱਛਾ, ਤੇਰਾ ਵਿਚੋਲਾ।
ਹਾਂ,
ਅੱਛਾ,
ਆ ਦੇਖ, ਆ 3 ਕਿੱਲੇ ਪੈਲੀ ਆਪਣੀ।
3 ਕਿੱਲੇ।
ਹਾਂ,
ਅੱਛਾ,
1 ਕਿੱਲਾ ਤੇਰਾ।
1 ਕਿੱਲਾ ਮੇਰਾ।
ਹਾਂ,
ਲੈ ਫਿਰ ਇਸ ਗੱਲ ਤੇ ਪੈਗ ਲਾ, 1 ਕਿੱਲਾ ਮੇਰਾ, ਪਰ ਕਿਹੜੀ ਖੁਸ਼ੀ 'ਚ ਯਾਰ 1 ਕਿੱਲਾ ਮੇਰਾ ਹੈ? ਵਾਹ ਬਈ ਵਾਹ।
ਅੱਜ ਇਸ ਕਰ ਉਹ ਵੀ ਦੱਸਦੇ ਆ। ਦੇਖ ਵੀ ਗੱਲ ਏਦਾਂ, ਮੇਰਾ ਕਰਾ ਦੇ ਵਿਆਹ
ਅੱਛਾ
ਤੇ ਕਹਾਣੀ ਤੈਨੂੰ ਪਾਉਣੀ ਪੈਣੀ ਆ ਪੂਰੀ। ਮੈਨੂੰ ਪਤਾ ਤੂੰ ਪਿੰਡ ਦਾ ਧੂਰੀ ਪਾਉਂਦਾ ਸਾਲਿਆ, ਤੂੰ ਹਰਾਮੀ ਆ ਪੂਰਾ।
ਸਾਲਿਆ, 1 ਕਿੱਲੇ ਪਿੱਛੇ ਤਾਂ ਮੈਂ ਤੇਰੇ 2 ਦਿਨ ਵਿਆਹ ਕਰਾ ਦਿਆਂ।
ਤੇ ਸਾਰਾ ਪਲਾਨ ਤੇਰਾ ਹੋਊਗਾ, ਤੂੰ ਕਰਨਾ ਕੀ ਹੈ ਮੈਨੂੰ ਸਾਰਾ ਦੱਸੀ ਚੱਲੀ।
ਪਲਾਨ ਤਾਂ ਸਾਰਾ ਮੇਰਾ, ਤੈਨੂੰ ਥੋੜੀ ਜੀ ਮਿਹਨਤ ਕਰਨੀ ਪੈਣੀ ਹੈ।
ਕਰ ਲਾਂਗੇ।
ਤੈਨੂੰ ਬਸ ਅੰਗਰੇਜ਼ੀ ਸਿੱਖਣੀ ਪੈਣੀ, ਤੈਨੂੰ NRI ਬਣਨਾ ਪੈਣਾ।
ਉਹ ਜਦੋਂ ਅੰਗਰੇਜ਼ੀ ਅੰਦਰ ਜਾਂਦੀ ਹੈ ਨਾ, ਫਿਰ ਅੰਗਰੇਜ਼ੀ ਬਾਹਰ ਆਉਂਦੀ ਹੈ, ਤੈਨੂੰ ਪਤਾ ਨਹੀਂ।
ਹਾਂ ਬਸ ਫਿਰ ਅੱਜ ਫਿਰ ਦੇਸੀ ਤੋਂ ਬਾਅਦ ਹੁਣ ਅੰਗਰੇਜ਼ੀ ਪੀਣੀ ਆ ਤੂੰ, NRI ਆ ਫਿਰ ਤੂੰ ਕੱਲ ਸਵੇਰ ਤੋਂ।
ਅੱਛਾ, ਮੈਂ ਫਿਰ ਯੋ ਯੋ ਹਨੀ ਸਿੰਘ ਹੈਂ
ਹਾਂ, ਯੋ ਯੋ ਹਨੀ ਸਿੰਘ।
ਜੱਗ
ਲੈ ਫਿਰ ਕੱਲ ਨੂੰ ਕਿੱਲਾ ਮੇਰਾ ਤੇ ਰਿਸ਼ਤਾ ਤੇਰਾ।
ਆਲਾ, ਫਿਰ ਉਹੀ ਗੱਲ।
ਯਾਰਾਂ ਦੀ।
ਅੱਛਾ, ਚੰਡੀਗੜ੍ਹ ਨਹੀਂ ਟੱਪਿਆ?
ਹਾਂ। ਉਹ ਨਹੀਂ ਯਾਰ, ਮੈਂ ਤਾਂ ਕਹਿੰਦਾ ਤੇਰਾ ਰਿਸ਼ਤਾ ਵੀ ਆਪਾਂ NRI ਬਣਾ ਕੇ ਕਰਾਵਾਂਗੇ, ਕਿਸੇ ਵਧੀਆ ਘਰ 'ਚ ਹੋ ਜੂ।
ਦੇਖ ਲਾ।
ਹਾਂ, ਮੈਂ ਕਿਹਾ ਹੱਦ ਹੋ ਗਈ ਯਾਰ, ਅੱਜ ਤੋਂ ਆਪਾਂ ਪੈਗ ਵੱਟ ਭਰਾ। ਤੇਰੇ ਨਾਲ ਝੂਠ ਨਹੀਂ ਬੋਲਦਾ, ਤੇਰਾ ਰਿਸ਼ਤਾ NRI ਬਣਾ ਕੇ ਵਧੀਆ ਘਰ 'ਚ ਕਰਾਊਂ ਐਨ। ਮੈਂ ਕਿਹਾ ਐਨ ਡਨ।
ਚੱਲ ਠੀਕ ਆ।
ਅੱਛਾ ਫਿਰ ਇਸੇ ਗੱਲ ਤੇ ਪੈਗ ਪਾ ਫਿਰ।
ਨਾ ਤੂੰ ਲੈ ਫੜ, ਮੈਨੂੰ ਹੁਣ ਤਿਆਰੀਆਂ ਕਰਨ ਦੇ, ਰਿਸ਼ਤਾ ਕਰਾਉਣ ਲੱਗਾ ਹੁਣ। ਓਕੇ ਰਿਪੋਰਟ ਆ, ਗੱਲ ਮੁਝੇ ਦਵਾ ਤੇ ਤੂੰ।
ਓਹੋ ਭਰਾ, ਪਰ ਤੂੰ।
ਉਹ ਕੋਈ ਗੱਲ ਨਹੀਂ, ਫਿਰ ਮਿਲਦੇ ਆਪਾਂ।
ਚੱਲ ਠੀਕ ਆ ਯਾਰ, ਜਿੱਦਾਂ ਤੂੰ ਕਹੇ, ਪਰ ਘਰਦਿਆਂ ਨੂੰ ਕਹਿ ਦੀ ਉਹ ਫਿਕਰ ਨਾ ਕਰਨ, ਬਾਕੀ ਮੈਂ ਸਾਂਭ ਲੂੰਗਾ।
ਕੋਈ ਨਹੀਂ, ਤਿਆਰੀਆਂ ਕਰਾ ਰਿਹਾ ਪੂਰੀ।
ਬੰਦਾ ਬਹੁਤ ਗ੍ਰੇਟ ਆ ਯਾਰ, ਇਹਦਾ ਰਿਸ਼ਤਾ ਤਾਂ ਹੁਣ ਮੈਂ ਰਾਜ ਤੋਂ ਵੀ ਵਧੀਆ ਘਰ 'ਚ ਕਰਾਊਂ। ਰਾਜ ਵੀ ਦੇਖੂਗਾ ਅੱਜ ਮੈਨੂੰ ਟਾਈਮ ਦੇ ਕੇ ਆਇਆ ਨਹੀਂ। ਕੋਈ ਗੱਲ ਨਹੀਂ, ਉਹਨੂੰ ਪਤਾ ਲੱਗੂ ਵੀ ਮੇਰੇ ਤੋਂ ਵੀ ਵਧੀਆ ਘਰ ਪਏ ਨੇ, ਉੱਥੇ ਕਰਾਇਆ ਐਤਕੀ ਰਿਸ਼ਤਾ।
ਉਹ ਨਹੀਂ ਨਹੀਂ, ਤੁਹਾਨੂੰ ਗਲਤ ਫਹਿਮੀ ਆ, ਮੈਂ ਤਾਂ ਕੈਨੇਡਾ ਵਾਲਾ, ਉਹ ਤਾਂ ਕਮਲਾ ਬੰਦਾ।
ਅਸੀਂ ਕੁੱਟਦੇ ਘੱਟ ਤੇ ਘੜੀਸਦੇ ਵੱਧ ਆ ਓਏ। ਸਿੱਧੀ ਤਰ੍ਹਾਂ ਦੱਸ ਦੇ ਬੰਦੇ ਦਾ ਪੁੱਤ ਬਣ ਕੇ।
ਉਹ ਅੰਕਲ ਜੀ, ਤੁਹਾਨੂੰ ਗਲਤੀ ਲੱਗ ਗਈ ਤੁਹਾਨੂੰ, ਵਿਚੋਲਾ ਤਾਂ ਕਮਲਾ ਬੰਦਾ ਹੈ। ਤੁਸੀਂ ਸਮਝਦੇ ਨਹੀਂ ਹੈਗੀ ਗੱਲ। ਕੁੜੀ ਨਾਲ ਤਾਂ ਮੇਰਾ ਵਿਆਹ ਹੋ ਜਾਣਾ, ਹੋ ਜਾਣਾ। ਮੈਂ ਤਾਂ ਤੁਹਾਡੀ ਕੁੜੀ ਨੂੰ ਸਾਂਭ ਕੇ ਰੱਖੂੰਗਾ। ਬਹੁਤ ਵਧੀਆ ਨੌਕਰੀ ਲੱਗੀ ਮੇਰੀ।
ਸਹੀ ਸਹੀ ਦੱਸਦਾ ਨਹੀਂ ਓਏ।
ਮੈਂ ਜੀ ਸੱਚ ਜ਼ਿਆਦਾ ਜੀ, ਮੈਂ ਜੀ ਕੋਈ NRI ਹੈਗਾ। ਉਹ ਤਾਂ ਮੈਨੂੰ ਵਿਚੋਲੇ ਨੇ ਕਿਹਾ ਸੀ ਤੇਰਾ ਵਿਆਹ ਕਰਾ ਦੇਣਾ, ਕੱਲੀ ਕੱਲੀ ਕੁੜੀ ਆ। ਮੈਂ ਤਾਂ ਜੀ ਐਸੀ ਪਿੰਡ ਹੀ ਰਹਿਣਾ, ਪਰ ਕੰਮ ਮੇਰਾ ਵਧੀਆ। ਮੈਂ ਤੁਹਾਡੀ ਕੁੜੀ ਨੂੰ ਸਹੀ ਰੱਖੂੰਗਾ। ਤੁਸੀਂ ਸਮਝਦੇ ਨਹੀਂ ਗੱਲ, ਤੁਸੀਂ ਐਵੇਂ ਮੇਰੀ ਗੱਲ ਪੈ ਗਈ।
ਵਿਆਹ ਤਾਂ ਤੂੰ ਤਾਂ ਕਰਾਊਗਾ ਨਾ ਜੇ ਅਸੀਂ ਤੈਨੂੰ ਕਰਨ ਦੇਵਾਂਗੇ। ਤੂੰ ਸਾਡੀ ਕੁੜੀ ਵੱਲ ਦੇਖ ਵੀ ਲਿਆ ਨਾ, ਤੂੰ ਆਪਣਾ ਹਿਸਾਬ ਲਗਾ ਲਈ, ਠੀਕ ਆ ਨਾ? ਤੂੰ ਗਲੀ ਤੱਕ ਪਹੁੰਚ ਵੀ ਜਾਈਂ, ਫੇਰ ਦੱਸਾਂਗੇ। ਸਾਨੂੰ ਸਭ ਪਤਾ ਲੱਗ ਗਿਆ ਤੂੰ ਕਿੰਨਾ ਕੁ ਵੱਡਾ ਅਮਲੀ, ਕਿੰਨਾ ਜੁਆਰੀ ਆ। ਕੰਮ ਤੂੰ ਕੁਝ ਕਰਦਾ ਨਹੀਂ, ਗੱਲਾਂ ਬਾਤਾਂ ਇੰਨੀਆਂ ਤੇਰੀਆਂ। ਝੂਠ ਬੋਲ ਕੇ ਤੂੰ ਰਿਸ਼ਤਾ ਕਰਾ ਰਿਹਾ। NRI ਆ, ਇਹ ਵਰਗੇ NRI ਆ ਨਾ, ਆਹ ਗਲੀਆਂ 'ਚ ਧੱਕੇ ਖਾਂਦੇ ਆ। ਦੱਸਾਂ ਤੈਨੂੰ, ਮੈਂ ਕਰਾਨਾ ਤੇਰਾ ਵਿਆਹ ਹੁਣੇ ਹੀ।
ਓਏ ਮਰਦ, ਉਹ ਮਰਦ, ਮਰਦ।
ਮਰ ਸਾਲੇ ਦੇ, ਤੈਨੂੰ ਤਾਂ ਦੱਸ ਦੇ ਕੁੱਤੇ ਨੂੰ।